ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਫਗਵਾੜਾ ਦੇ ਪ੍ਰਧਾਨ ਮਲਕੀਅਤ ਸਿੰਘ ਰਗਵੋਤਰਾ ਦੀ ਅਗਵਾਈ ਵਿੱਚ ਇੱਕ ਸੌ ਸਤਾਸੀਵਾਂ ਮਹੀਨਾਵਾਰ ਰਾਸ਼ਨ ਵਿਤਰਨ ਸਮਾਰੋਹ ਦਾ ਆਯੋਜਨ ਹੋਇਆ। ਐਨਡੀਟੀਵੀ ਪੰਜਾਬ ਨਿਊਜ਼ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਬਾਬਾ ਜੀ, ਲੈ ਮੁੰਡਿਆ, ਉਹ ਬੱਲੇ ਤੇਰੇ।
ਸਰ, ਸਾਹਮਣੇ ਜੀ।
ਵੀ ਫੋਟੋ ਆ ਜਾ, ਰਹਿ ਗਈ ਇੱਕ।
ਹਾਂਜੀ ਸਰ।
ਰਹਿ ਗਈ।
ਹਾਂਜੀ ਸਰ।
ਲੈ ਆ ਹੁਣ ਹੋਈ ਤੇਰੇ, ਮੈਂ ਤੇਰੇ ਕਰਕੇ ਇੱਕ ਵਾਰੀ ਹੋਰ ਖਿੱਚਦੇ।
ਲਓ ਜੀ ਸਰ, ਸਾਹਮਣੇ।
ਬਾਬਾ ਜੀ।
ਠੀਕ ਹੈ ਜੀ।
ਗਾਬਾ ਸਾਹਿਬ ਬੜਾ ਚਾਅ ਕੀਤਾ ਤੂੰ, ਮੈਂ ਚਾਹ ਤਿਆਰ ਕੀਤੀ ਹੈ।
ਇੱਧਰ ਜੀ, ਇੱਧਰ।
ਯਾਰ, ਕੀ ਲਿਖਿਆ ਪੰਡਿਤ, ਤੂੰ ਲਿਖਿਆ?
ਇੱਕ ਸੌ ਸਤਾਸੀਵੇਂ ਕੈਂਪ ਤੇ ਅਸੀਂ ਅੱਜ ਅੱਜ ਦੇ ਕੈਂਪ ਦੇ ਮੁੱਖ ਮਹਿਮਾਨ ਡਾਕਟਰ ਆਪਣੇ ਡੈਂਟਿਸਟ ਅਮਿਤ ਗਾਬਾ ਜੀ ਦਾ, ਅਸੀਂ ਕਪੈਸਿਟੀ ਮੁਤਾਬਕ ਪੰਜਾਹ ਤੋਂ ਸੱਠ, ਪੰਜਾਹ ਪਚਵੰਜਾ ਦੇ ਕਰੀਬ ਜਿਹੜੇ ਲੋੜਵੰਦ ਨੇ, ਉਹਨਾਂ ਨੂੰ ਰਾਸ਼ਨ ਵੰਡਿਆ ਜਾਂਦਾ। ਇੱਕ ਇੱਕ ਗਰੁੱਪ ਹੈ। ਇਸ ਗੱਲ ਤੋਂ ਖੁਸ਼ ਹੋ ਕੇ ਪਲੀਜ਼ ਇਹਨਾਂ ਦੇ ਹੌਸ ਹੌਸਲਾ ਅਫਜ਼ਾਈ ਕਰਨ ਲਈ ਇਹਨਾਂ ਲਈ ਜਰਾ ਤਾੜੀਆਂ ਵਜਾਓ ਥੋੜ੍ਹੀਆਂ। ਰਾਸ਼ਨ ਵੰਡਦਾ ਲਗਾ ਰਹੇ ਇਹ ਰਾਸ਼ਨ।
ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਵਿਖੇ ਅੱਜ ਇੱਕ ਸੌ ਸਤਾਸੀਵਾਂ ਮਾਸਕ ਰਾਸ਼ਨ ਵਿਤਰਨ ਸਮਾਗਮ ਆਯੋਜਿਤ ਕੀਤਾ ਗਿਆ। ਅੱਜ ਦੇ ਇਸ ਸਮਾਗਮ ਵਿੱਚ ਡਾਕਟਰ ਅਮਿਤ ਗਾਬਾ, ਜਿਹੜੇ ਕਿ ਯੂ ਐਸ ਏ ਤੋਂ ਆਏ ਸਨ, ਉਹ ਮੁੱਖ ਮਹਿਮਾਨ ਵਜੋਂ ਹਾਜ਼ਰ ਹੋ ਕੇ ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਇਹ ਰਾਸ਼ਨ ਵਿਤਰਨ ਕੀਤਾ। ਇਹ ਰਾਸ਼ਨ ਫਗਵਾੜੇ ਦੇ ਪਰਮਾਤਮਾ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਲੇ ਵਿਅਕਤੀ, ਜੋ ਸਾਡੇ ਇਸ ਮਿੱਤਰ ਮੰਡਲੀ ਦੇ ਦੋਸਤ ਹਨ ਸਾਡੇ, ਉਹਨਾਂ ਵੱਲੋਂ ਕੰਟਰੀਬਿਊਟ ਕੀਤਾ ਗਿਆ। ਸੋ ਉਮੀਦ ਹੈ ਕਿ ਆਉਣ ਵਾਲੇ ਟਾਈਮ ਤੇ ਇਹ ਸਾਨੂੰ ਸਾਥ ਦਿੰਦੇ ਰਹਿਣਗੇ ਔਰ ਇਹਨਾਂ ਦੇ ਸਾਥ ਦੇ ਨਾਲ ਕੋਸ਼ਿਸ਼ ਕਰਾਂਗੇ ਅਸੀਂ ਉਹ ਲੋਕ ਜਿਹੜੇ ਅੱਜ ਦੇ ਦਿਨ ਵੀ ਰਹਿ ਗਏ ਹਨ, ਉਹਨਾਂ ਨੂੰ ਵੀ ਰਾਸ਼ਨ ਜਿਹੜਾ ਪ੍ਰਦਾਨ ਕਰੀਏ। ਸੋ ਇਹਨਾਂ ਸ਼ਬਦਾਂ ਨਾਲ ਅਸੀਂ ਮੁੱਖ ਮਹਿਮਾਨ ਜੀ ਦਾ ਅਤੇ ਉਹ ਵਿਅਕਤੀ ਜਿਨ੍ਹਾਂ ਨੇ ਅੱਜ ਦੇ ਰਾਸ਼ਨ ਦੇ ਵਿੱਚ ਕੰਟਰੀਬਿਊਸ਼ਨ ਦਿੱਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੋਏ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਭੈਣਾਂ ਅੱਜ ਰਾਸ਼ਨ ਲੈਣ ਤੋਂ ਵਾਂਝੀਆਂ ਰਹਿ ਗਈਆਂ ਹਨ, ਉਹਨਾਂ ਨੂੰ ਦੇਣ ਦਾ ਕੋਈ ਨਾ ਕੋਈ ਉਪਰਾਲਾ ਕਰਾਂਗੇ। ਸਭ ਦਾ ਬਹੁਤ ਬਹੁਤ ਧੰਨਵਾਦ।